ਜਥੇ ਵੀ ਜਿਹੜੇ ਨੇ ਪੰਥ ਪ੍ਰਸਿੱਧ, ਜਿਵੇਂ ਭਾਈ ਜਸਵੰਤ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਸਿੰਘ ਸਾਹਿਬ ਗਿਆਨੀ ਪ੍ਰਤਪਾਲ ਸਿੰਘ ਜੀ ਬੁੱਢਾ ਦਲ ਤੇ ਜੋ ਦੂਖਨਿਵਾਰਨ ਸਾਹਿਬ ਤੋਂ ਸੇਵਾ ਨਿਭਾ ਰਹੇ ਨੇ, ਤੇ ਗਿਆਨੀ ਲਖਵਿੰਦਰ ਸਿੰਘ ਜੀ ਪਾਰਸ, ਉਹਦਾ ਢਾਡੀ ਜਥਾ ਜਿਹੜਾ ਹੈ ਉਹ ਵੀ ਪਹੁੰਚ ਰਹੇ ਨੇ। ਸੋ ਇਸ ਅਸਥਾਨ ਤੇ ਲੋਕਾਂ ਦੀ ਬਹੁਤ ਸ਼ਰਧਾ ਹੈ ਤੇ ਬਹੁਤ ਭਾਵਨਾ ਹੈ। ਸੋ ਉਸੇ ਸ਼ਰਧਾ ਭਾਵਨਾ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਦਿਨੋਂ ਦਿਨ ਸੰਗਤਾਂ ਦਾ ਇਕੱਠ ਵੀ ਵੱਧ ਰਿਹਾ ਹੈ ਔਰ ਸੰਗਤਾਂ ਦਾ ਸਹਿਯੋਗ ਵੀ ਵੱਧ ਰਿਹਾ ਹੈ।
ਔਰ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਹਨ।
ਨਵੇਂ ਸਾਲ ਮੌਕੇ ਰਾਜਪੁਰਾ ਦੇ ਵਿੱਚ ਡੇਰਾ ਬਾਬਾ ਬਲਵੰਤ ਸਿੰਘ ਜੀ ਗੁਰਦੁਆਰਾ ਸ਼੍ਰੀ ਦੁੱਧਾਧਾਰੀ ਸਾਹਿਬ ਵਿਖੇ ਸਾਲਾਨਾ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋਈ। ਉੱਥੇ ਹੀ ਪੰਥ ਪ੍ਰਸਿੱਧ ਰਾਗੀ ਢਾਡੀ ਜਥੇ ਨੇ ਸਿੱਖ ਸੰਗਤ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਅਤੇ ਸੰਗਤ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ। ਇਸ ਮੌਕੇ ਤੇ ਗੁਰੂ ਘਰ ਦੇ ਪ੍ਰਧਾਨ ਬਲਵਿੰਦਰ ਸਿੰਘ ਅਤੇ ਸਰਪ੍ਰਸਤ ਭਾਈ ਬਰਜਿੰਦਰ ਸਿੰਘ ਪਰਵਾਨਾ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਬਲਵਿੰਦਰ ਸਿੰਘ ਨੇਪਰਾ, ਮੁੱਖ ਸੇਵਾਦਾਰ ਸੰਤ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਗੁਰਦੁਆਰਾ ਸਥਾਨ ਤੇ, ਔਰ ਗਿਆਨੀ ਜੀ ਬਲਜਿੰਦਰ ਸਿੰਘ ਜੀ ਪਰਵਾਨਾ ਜੀ ਨਾਲ, ਜੋ ਅੱਜ 66ਵੀਂ ਸਾਲਾਨਾ ਬਰਸੀ 1 ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਮਨਾਈ ਜਾਂਦੀ ਹੈ ਸੰਤ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਸੰਗਤਾਂ ਵੱਲੋਂ। ਔਰ ਆਪ ਜੀ ਨੂੰ ਪਤਾ ਹੀ ਹੈ ਸੰਗਤਾਂ ਨੂੰ ਕਿ ਹਰ ਸਾਲ ਸੰਗਤਾਂ ਆਉਂਦੀਆਂ ਹਨ, ਤਕਰੀਬਨ ਬਹੁਤ ਦੂਰ ਤੋਂ ਲੈ ਕੇ, ਇੱਧਰ ਗਗਨ ਚੌਂਕ ਤੋਂ ਲੈ ਕੇ, ਇੱਧਰ ਲਿਬਰਟੀ ਚੌਂਕ ਤੋਂ ਲੈ ਕੇ ਸਾਈਡਾਂ 'ਤੇ ਬਹੁਤ ਲੰਬੀ ਦੂਰ ਤੋਂ ਸੰਗਤ ਦਾ ਬਹੁਤ ਰਸ਼ ਹੁੰਦਾ। ਕਾਫੀ ਸਮਾਂ ਜਿੱਥੇ 5 ਮਿੰਟ ਲੱਗਦੇ ਨੇ, ਉੱਥੇ ਅੱਧਾ ਘੰਟਾ ਸੰਗਤ ਨੂੰ ਆਉਣ 'ਤੇ ਲੱਗਦਾ। ਜਿੱਥੇ ਅੱਧਾ ਘੰਟਾ ਲੱਗਦਾ, ਉੱਥੇ ਘੰਟਾ ਡੇਢ ਘੰਟਾ ਇੱਥੇ ਆਉਣ 'ਤੇ ਲੱਗਦਾ। ਕੋਈ ਇੰਨੀ ਸੰਗਤ ਦਾ ਰਸ਼ ਹੁੰਦਾ। ਬਹੁਤ ਜ਼ਿਆਦਾ ਸੰਗਤ ਦਾ ਇਸ ਅਸਥਾਨ ਦੇ ਨਾਲ, ਸੰਤ ਬਲਵੰਤ ਸਿੰਘ ਦੁੱਧਾਧਾਰੀ ਦੇ ਸਥਾਨ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਾਬਾ ਜੀ ਨਾਲ ਪਿਆਰ ਹੈ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੰਗਤ ਦਾ ਪਿਆਰ ਹੈ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਹਨ। ਆਪ ਮੁਹਾੜੇ ਸੰਗਤਾਂ ਕੁਛ ਵਿੱਚ ਆਪਣੇ ਤੌਰ 'ਤੇ ਕੋਈ ਲੰਗਰ ਲਾ ਰਹੇ ਨੇ, ਕੋਈ ਬ੍ਰੈਡਾਂ ਦਾ ਲੰਗਰ ਲਾ ਰਹੇ, ਕੋਈ ਚਾਹਾਂ ਦਾ ਲੰਗਰ ਲਾ ਰਹੇ ਨੇ, ਕੋਈ ਖੀਰ ਦਾ ਲੰਗਰ ਲਾ ਰਹੇ ਨੇ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਵੀ ਲਾਏ ਜਾ ਰਹੇ ਨੇ। ਜਲੇਬਾਂ ਦੇ ਲੰਗਰ, ਖੀਰ ਦੇ ਲੰਗਰ, ਪਕੌੜਿਆਂ ਦੇ ਲੰਗਰ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲੱਗ ਤੌਰ 'ਤੇ ਲਾਏ ਜਾ ਰਹੇ ਨੇ, ਪਰ ਸੰਗਤਾਂ ਆਪਣੇ ਪਿਆਰ ਸਤਿਕਾਰ ਦੇ ਨਾਲ ਆਪਣੀ ਖੁਸ਼ੀ ਵੱਲੋਂ ਅਲੱਗ ਤੌਰ 'ਤੇ ਵੀ ਹਰ ਇੱਕ ਦਾ ਜਿਹਦਾ ਮਨ ਹੈ ਸੇਵਾ ਹੈ ਕਰਨ ਦਾ, ਉਹ ਕਰਦੇ ਨੇ। ਔਰ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਇਮਾਰਤ ਦੀ ਵੀ ਸੇਵਾ ਕਰ ਰਹੀਆਂ ਹਨ, ਕਿਉਂਕਿ ਪਿਛਲੇ ਫਰਵਰੀ ਦੇ ਮਹੀਨੇ ਦੇ ਵਿੱਚ ਇਮਾਰਤ ਸ਼ੁਰੂ ਹੋਈ ਸੀ। ਬਿਲਡਿੰਗ ਤਕਰੀਬਨ 4500 ਫੁੱਟ ਜਿਹੜਾ ਏਰੀਆ ਹੈ, ਇਹ ਤਕਰੀਬਨ ਸੰਗਤ ਦੀ ਕਿਰਪਾ ਸਦਕਾ ਬਣਿਆ, ਖਾਸ ਕਰਕੇ NRI ਵੀਰਾਂ ਦੀ ਸਦਕਾ ਔਰ ਲੋਕਲ ਜਿਹੜੀ ਸੰਗਤ ਹੈ ਇਹਦੇ ਸਦਕਾ ਇਹ ਬਣਿਆ ਹੈ। ਤਕਰੀਬਨ 70-75 ਲੱਖ ਰੁਪਈਆ ਇਸ 'ਤੇ ਲੱਗ ਚੁੱਕਾ ਹੈ ਔਰ 60% ਦੇ ਕਰੀਬ ਬਿਲਡਿੰਗ ਤਿਆਰ ਹੋ ਚੁੱਕੀ ਹੈ ਔਰ ਰਹਿੰਦੀ ਜੋ 40% ਹੈ, ਜਿਹੜਾ 35-40 ਲੱਖ ਰੁਪਈਆ ਹੋਰ ਲੱਗਣਾ ਹੈ, ਇਹ ਸੰਗਤ ਦੇ ਸਹਿਯੋਗ ਦੇ ਨਾਲ ਲੱਗਣਾ ਹੈ। ਸੰਗਤ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ, ਪਹਿਲਾਂ ਵੀ ਸੰਗਤ ਨੂੰ ਕੀਤੀ ਸੀ ਕਿ ਬਰਸੀ 'ਤੇ ਬਾਬਾ ਜੀ ਦੀ ਇੱਥੇ ਜ਼ਰੂਰ ਪਹੁੰਚੋ ਔਰ ਦੁਬਾਰਾ ਫਿਰ ਬੇਨਤੀ ਕਰਦੇ ਹਾਂ। ਅਤੇ ਹੁਣ ਸਮਾਂ ਵੀ ਤਕਰੀਬਨ 12 ਵਜੇ ਦੇ ਨੇੜੇ ਤੇੜੇ ਹੈ। ਸੰਗਤ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਸੰਗਤ ਇੱਥੇ ਪਹੁੰਚੇ ਔਰ ਗੁਰੂ ਘਰ ਤੋਂ ਖੁਸ਼ੀਆਂ ਵੀ ਪ੍ਰਾਪਤ ਕਰੇ ਔਰ ਤਨ ਮਨ ਧਨ ਦੀ ਜੋ ਵੀ ਸੇਵਾ ਹੈ, ਮਾਇਆ ਦੀ ਸੇਵਾ ਹੈ, ਉਹ ਵੀ ਸੰਗਤ ਇੱਥੇ ਕਰੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਗੁਰਦੁਆਰਾ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਦੇ ਸਥਾਨ ਤੇ 66ਵੀਂ ਸਾਲਾਨਾ ਜੋ ਸਮਾਗਮ ਹੈ, ਬਰਸੀ ਹੈ ਮਹਾਂਪੁਰਖਾਂ ਦੀ ਮਨਾਈ ਜਾ ਰਹੀ ਹੈ। ਸੋ ਦਾਸ ਸਰਪ੍ਰਸਤ ਹੈ, ਪਿਛਲੇ 4 ਸਾਲ ਤੋਂ ਲਗਾਤਾਰ ਇਸ ਸਥਾਨ ਦੀਆਂ ਸੇਵਾਵਾਂ ਗੁਰੂ ਸਾਹਿਬ ਨੇ ਝੋਲੀ 'ਚ ਪਾਈਆਂ ਨੇ। ਸੋ ਇਹ ਜਿਹੜਾ ਅੱਜ ਦਾ ਸਮਾਗਮ ਹੈ, ਇਹਦੇ 'ਚ ਲਗਭਗ 35 ਤੋਂ 40 ਹਜ਼ਾਰ ਸੰਗਤ ਜਿਹੜੀ ਆ ਅੱਜ ਇੱਥੇ ਸਾਡੇ ਇਲਾਕੇ ਦੀ ਜਿਹੜੀ ਹੈ ਦੂਰੋਂ ਦਰਾਡਿਓਂ ਦੇਸ਼ਾਂ ਵਿਦੇਸ਼ਾਂ 'ਚੋਂ ਵਿਸ਼ੇਸ਼ ਕਰਕੇ ਸੰਗਤ ਜਿਹੜੀ ਹੈ ਉਹ ਪਹੁੰਚਦੀ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਥੇ ਵੀ ਜਿਹੜੇ ਨੇ ਪੰਥ ਪ੍ਰਸਿੱਧ, ਜਿਵੇਂ ਭਾਈ ਜਸਵੰਤ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਸਿੰਘ ਸਾਹਿਬ ਗਿਆਨੀ ਪ੍ਰਤਪਾਲ ਸਿੰਘ ਜੀ ਬੁੱਢਾ ਦਲ ਤੇ ਜੋ ਦੂਖਨਿਵਾਰਨ ਸਾਹਿਬ ਤੋਂ ਸੇਵਾ ਨਿਭਾ ਰਹੇ ਨੇ, ਤੇ ਗਿਆਨੀ ਲਖਵਿੰਦਰ ਸਿੰਘ ਜੀ ਪਾਰਸ, ਉਹਦਾ ਢਾਡੀ ਜਥਾ ਜਿਹੜਾ ਹੈ ਉਹ ਵੀ ਪਹੁੰਚ ਰਹੇ ਨੇ। ਸੋ ਹੋਰ ਵੀ ਰਾਗੀ ਢਾਡੀ ਬੇਅੰਤ ਜਥੇ ਜਿਹੜੇ ਨੇ ਅੱਜ ਦੇ ਦਿਨ ਸੰਗਤਾਂ ਨੂੰ ਤੁਸੀਂ ਇਸ ਇਕੱਠ ਦੇ ਵਿੱਚ ਵੇਖ ਹੀ ਰਹੇ ਹੋ, ਲੱਖਾਂ ਸੰਗਤਾਂ ਦਾ ਇਕੱਠ ਹੈ, ਹਜ਼ਾਰਾਂ ਸੰਗਤਾਂ ਦਾ ਇਕੱਠ ਹੈ। ਸੋ ਇਸ ਅਸਥਾਨ ਤੇ ਲੋਕਾਂ ਦੀ ਬਹੁਤ ਸ਼ਰਧਾ ਹੈ ਤੇ ਬਹੁਤ ਭਾਵਨਾ ਹੈ। ਸੋ ਉਸੇ ਸ਼ਰਧਾ ਭਾਵਨਾ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਦਿਨੋਂ ਦਿਨ ਸੰਗਤਾਂ ਦਾ ਇਕੱਠ ਵੀ ਵੱਧ ਰਿਹਾ ਹੈ ਔਰ ਸੰਗਤਾਂ ਦਾ ਸਹਿਯੋਗ ਵੀ ਵੱਧ ਰਿਹਾ ਹੈ। ਇੱਥੇ ਜਿੰਨੇ ਵੀ ਕੰਮ ਚੱਲ ਰਹੇ ਨੇ, ਜਿਵੇਂ ਭਾਈ ਬਲਵਿੰਦਰ ਸਿੰਘ ਜੀ ਨੇਪਰਾ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਬਿਲਡਿੰਗ ਲਗਭਗ 9 ਮਹੀਨਿਆਂ ਦੇ ਵਿੱਚ ਅਸੀਂ ਜਿਹੜਾ ਇੱਕ ਬਿਲਡਿੰਗ ਦਾ ਕਾਰਜ ਜਿਹੜਾ ਹੈ 60-70% ਕੰਪਲੀਟ ਕੀਤਾ ਹੈ। ਤੇ ਇੱਥੇ ਮੈਂ ਸੰਗਤਾਂ ਨੂੰ ਜਾਣਕਾਰੀ ਦੇ ਦੇਵਾਂ ਵੀ ਚਲੋ ਖੁਸ਼ੀ ਗਮੀ ਜਦੋਂ ਵੀ ਕਿਸੇ ਦੇ ਹੁੰਦੀ ਆ ਤਾਂ ਰਾਜਪੁਰੇ ਤੋਂ ਇਲਾਕੇ ਦੀ ਸੰਗਤ 90% ਲੋਕਾਂ ਦਾ ਇਹੀ ਹੁੰਦਾ ਹੈ ਵੀ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਇਸ ਸਥਾਨ 'ਤੇ ਹੋਵੇ, ਕਿਉਂਕਿ ਇੱਥੇ ਪਾਰਕਿੰਗ ਦੀ ਸੁਵਿਧਾ ਹੈ, ਫਿਰ ਲੰਗਰ ਦੀ ਸੁਵਿਧਾ ਹੈ, ਇੱਥੇ ਹਾਲ ਵੱਡਾ ਹੈ, ਅਟੈਚ ਕਮਰੇ ਇੱਥੇ ਨੇ, ਬਾਥਰੂਮ ਜਿਹੜੇ ਨੇ ਉਹ ਬੜੇ ਵਧੀਆ ਇੱਥੇ, ਪਖਾਨੇ ਜਿਹੜੇ, ਸਾਰਾ ਪ੍ਰਬੰਧ ਇੱਥੇ ਕੀਤਾ ਹੋਇਆ ਹੈ। ਸੋ ਇਸ ਕਰਕੇ ਸੰਗਤ ਦੇ ਸਮੇਂ ਦੇ ਨਾਲ ਜਿਹੜਾ ਹੈ ਇਹ ਸਾਡੇ ਇਲਾਕੇ ਦਾ ਇੱਕ ਮੁੱਖ ਸਥਾਨ ਜਿਹੜਾ ਅੱਜ ਦੇ ਸਮੇਂ 'ਚ ਬਣ ਚੁੱਕਿਆ। ਸੋ ਮੈਂ ਸਾਰੀ ਸੰਗਤ ਨੂੰ, ਕਿਉਂਕਿ ਅਸੀਂ ਪਾਕਿਸਤਾਨ ਤੋਂ ਆਏ ਹਾਂ, ਸੋ ਜਦੋਂ ਦੇ ਪਾਕਿਸਤਾਨ ਤੋਂ ਆਏ ਹਾਂ ਸਾਡੇ ਸੰਗਤਾਂ ਦਾ, ਸਾਡੇ ਭਾਈਚਾਰੇ ਦਾ ਜਿਹੜਾ ਭਰੋਸਾ ਹੈ ਉਹ ਇਸ ਸਥਾਨ ਨਾਲ ਜੁੜਿਆ ਹੋਇਆ। ਸੋ ਨਵੇਂ ਸਾਲ ਦੀਆਂ ਸਾਰੀਆਂ ਸੰਗਤਾਂ ਨੂੰ ਤੇ ਅੱਜ ਦੇ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਸਾਨੂੰ ਇਹਨਾਂ ਕਾਰਜਾਂ ਵਿੱਚ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।